ਕਹਾਣੀ ਦੇ ਅੱਜ ਦੇ ਸੈਸ਼ਨ ਵਿੱਚ ਮੈਂ Gurdip Singh ਤੁਹਾਡੇ ਲਈ ਆਪਣੀ ਇੱਕ ਹੋਰ ਕਹਾਣੀ ਲੈ ਕੇ ਹਾਜ਼ਰ ਹੋਇਆ ਹਾਂ। ਇਸ ਕਹਾਣੀ ਦਾ ਨਾਮ ਹੈ ਗਵਾਹੀ ਦਾ ਨਿਸ਼ਾਨ। ਰਵੀ ਤੇ ਮੀਨਾਜ਼ ਮੇਲੇ ਵਿੱਚ ਘੁੰਮਦਿਆਂ ਟੈਟੂ ਬਣਾਉਣ ਵਾਲੀ ਦੁਕਾਨ ਦੇ ਸਾਹਮਣੇ ਰੁਕੇ। ਦੁਕਾਨ ਉੱਪਰ ਕੰਮ ਕਰਦਾ ਮਾੜਚੂ ਜਿਹਾ ਮੁੰਡਾ ਟੈਟੂ ਬਣਾਉਣ ਤੇ ਉਸ ਨੂੰ ਮਿਟਾਉਣ ਬਾਰੇ ਜਾਣਕਾਰੀ ਦੇ ਰਿਹਾ ਸੀ। ਕਿਆ ਸਭੀ ਨਿਸ਼ਾਨ ਮਿਟ ਜਾਤੇ ਹੈਂ? ਹਾਂ, ਇਸ ਸੇ ਸਭੀ ਨਿਸ਼ਾਨ ਮਿਟ ਜਾ- ਮਿਟ ਜਾਤੇ ਹੈਂ। ਕੈਸੇ ਭੀ ਹੋ। ਐਸੇ ਭੀ? ਰਵੀ ਨੇ ਮੀਨਾਜ਼ ਦੀ ਬਾਂਹ ਅੱਗੇ ਕਰਕੇ ਬਾਂਹ ਉੱਪਰ ਸੜੇ ਹੋਏ ਜ਼ਖਮ ਦਾ ਨਿਸ਼ਾਨ ਦਿਖਾਉਂਦਿਆਂ ਪੁੱਛਿਆ। ਨਹੀਂ ਨਹੀਂ, ਇਸੇ ਨਹੀਂ, ਯੇ ਨਿਸ਼ਾਨ ਮੁਝੇ ਚਾਹੀਏ। ਮੀਨਾਜ਼ ਨੇ ਰਵੀ ਦੇ ਹੱਥੋਂ ਆਪਣੀ ਬਾਂਹ ਛੁਡਾ ਲਈ। ਉਹ ਰਵੀ ਦਾ ਹੱਥ ਛੱਡ ਕੇ ਸ਼ਾਮ ਦੇ ਛਿਪਦੇ ਸੂਰਜ ਵੱਲ ਦੇਖਣ ਲਈ ਜੰਗਲੇ ਨਾਲ ਲੱਗ ਕੇ ਖੜੋ ਗਈ। ਆਪਣੀ ਸੱਜ ਵਿਆਹੁਤਾ ਨੂੰ ਇਸ ਤਰ੍ਹਾਂ ਨਾਰਾਜ਼ ਹੁੰਦਾ ਦੇਖ ਰਵੀ ਭੱਜ ਕੇ ਉਸ ਦੇ ਕੋਲ ਗਿਆ। ਉਸਨੇ ਰਵੀ ਨੂੰ ਦੇਖਦਿਆਂ ਕਿਹਾ, “ਦੇਖੋ ਰਵੀ, ਅੱਜ ਤੋਂ ਬਾਅਦ ਇਸ ਦੇ ਬਾਰੇ ਕੁਝ ਨਹੀਂ ਕਹਿਣਾ ਤੇ ਇਹ ਨਿਸ਼ਾਨ ਮੈਂ ਮਿਟਾਉਣਾ ਨਹੀਂ ਚਾਹੁੰਦੀ।“ Okay, as you like, no more discussions about it. ਸਾਰੀ, ਰਵੀ ਨੇ ਮੀਨਾਜ਼ ਨੂੰ ਕਲਾਵੇ ਵਿੱਚ ਲੈਂਦਿਆਂ ਕਿਹਾ, “ਜੇ ਮੇਰੇ ਇਸ ਤਰ੍ਹਾਂ ਕਰਨ ਨਾਲ ਤੈਨੂੰ ਦੁੱਖ ਲੱਗਿਆ ਹੈ ਤਾਂ ਮੈਨੂੰ ਮਾਫ ਕਰੀਂ। ਪਰ ਕੀ ਮੈਂ ਇਸ ਦਾ ਰਾਜ਼ ਪੁੱਛ ਸਕਦਾ?“ ਸੌਰੀ, ਨਹੀਂ ਦੱਸ ਸਕਦੀ। ਤੇ ਇਸ ਤੋਂ ਅੱਗੇ ਕਿ ਰਵੀ ਉਸ ਨੂੰ ਕੁਝ ਪੁੱਛਦਾ, ਮੀਨਾਜ਼ ਨੇ ਉਸ ਦੇ ਬੁੱਲ੍ਹਾਂ ਉੱਪਰ ਉਂਗਲ ਰੱਖ ਦਿੱਤੀ। ਤੁਸੀਂ ਅੱਜ ਤੋਂ ਬਾਅਦ ਇਸ ਦੇ ਬਾਰੇ ਕੁਝ ਨਹੀਂ ਪੁੱਛੋਗੇ, ਵਾਅਦਾ ਕਰੋ। ਗੱਲ ਆਈ ਗਈ ਹੋਗੀ। ਇੱਕ ਦਿਨ ਮੀਨਾਜ਼ ਕਿਚਨ ਵਿੱਚ ਸੀ, ਉਸ ਦੇ ਫੋਨ ਦੀ ਘੰਟੀ ਖੜਕੀ। ਮੀਨਾਜ਼ ਨੇ ਜਿਵੇਂ ਉਸ ਨੂੰ ਸੁਣਿਆ ਹੀ ਨਾ ਹੋਵੇ, ਉਹ ਗੁਣਗੁਣਾਉਂਦੀ ਹੋਈ ਰਸੋਈ ਵਿੱਚ ਆਲੂ ਉਬਾਲ ਰਹੀ ਸੀ। ਰਵੀ ਸ਼ੀਸ਼ੇ ਸਾਹਮਣੇ ਵਾਲ ਬਣਾ ਰਿਹਾ ਸੀ। ਦੋ ਵਾਰ ਫੋਨ ਵੱਜ ਕੇ ਬੰਦ ਹੋ ਗਿਆ ਤਾਂ ਰਵੀ ਨੇ ਮੀਨਾਜ਼ ਨੂੰ ਉਸ ਦਾ ਫੋਨ ਕਿਚਨ ਵਿੱਚ ਜਾ ਕੇ ਫੜਾ ਦਿੱਤਾ। “ਦੇਖੀਂ, ਤੇਰਾ ਕੋਈ ਫੋਨ ਆਇਆ ਹੈ, ਦੋ ਤਿੰਨ ਵਾਰ, ਕੋਈ ਜ਼ਰੂਰੀ ਨਾ ਹੋਵੇ।" ਮੀਨਾਜ਼ ਨੇ ਰਵੀ ਦੇ ਹੱਥੋਂ ਫੋਨ ਫੜ ਕੇ ਦੇਖਿਆ। ਜਿਸ ਨੰਬਰ ਤੋਂ ਫੋਨ ਆਇਆ ਸੀ, ਉਸ ਨੂੰ ਵਾਪਸ ਫੋਨ ਕੀਤਾ, ਪਰ ਕੋਈ ਜਵਾਬ ਨਾ ਮਿਲਦਾ ਦੇਖ ਉਸਨੇ ਫੋਨ ਵਾਪਸ ਬੈੱਡ ਉੱਪਰ ਪਟਕ ਦਿੱਤਾ। ਰਵੀ ਟਾਈ ਲਗਾ ਰਿਹਾ ਸੀ ਤੇ ਆਪਣੀ ਧੁਨ ਵਿੱਚ ਹੀ ਮਸਤ ਸੀ। ਉਹ ਵਿਸਲ ਵਜਾ ਕੇ ਕੁਝ ਗੁਣਗੁਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਫੋਨ ਇੱਕ ਵਾਰ ਫਿਰ ਵੱਜਿਆ। ਉਸਨੇ ਮੀਨਾਜ਼ ਨੂੰ ਰਸੋਈ ਵਿੱਚ ਨਾ ਦੇਖ ਕੇ ਫ- ਫੋਨ ਕੰਨ ਨੂੰ ਲਾ ਲਿਆ। ਹੈਲੋ, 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 ਪਰ ਅੱਗਿਓਂ ਕੋਈ ਆਵਾਜ਼ ਨਾ ਆਈ। ਪਤਾ ਨਹੀਂ ਕੌਣ ਹੈ। ਜੇ ਇੰਨੀ ਐਮਰਜੈਂਸੀ ਹੈ ਤਾਂ ਅੱਗਿਓਂ ਬੋਲੋ ਵੀ, ਜਵਾਬ ਵੀ ਤਾਂ ਦਿਓ। ਰਵੀ ਦੇ ਦਫ਼ਤਰ ਲਈ ਨਿਕਲ ਜਾਣ ਤੋਂ ਬਾਅਦ ਮੀਨਾਜ਼ ਦੇ ਫੋਨ ਦੀ ਘੰਟੀ ਇੱਕ ਵਾਰ ਫਿਰ ਖੜਕੀ। ਉਸਨੇ ਫੋਨ ਚੁੱਕਿਆ। ਅੱਗਿਓਂ ਜੋ ਉਸਨੇ ਸੁਣਿਆ, ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ।
ਸੁਣਿਆ ਤੇਰੀ ਵੀ ਗਵਾਹੀ ਰੱਖੀ ਗਈ ਹੈ, ਦੇਖ ਲੈ, ਤੇ ਹੁਣ ਤੂੰ ਫੈਸਲਾ ਕਰੇਂਗੀ ਕਿ ਕੌਣ ਠੀਕ ਹੈ ਤੇ ਕੌਣ ਗਲਤ। ਹੈਲੋ, ਹੈਲੋ, ਕੌਣ ਕੌਣ ਬੋਲ ਰਿਹਾ? ਕੀ ਗੱਲ, ਅਸੀਂ ਹੁਣ ਕੌਣ ਹੋ ਗਏ ਹਾਂ? ਮੈਂ ਪਛਾਣਿਆ ਨਹੀਂ। ਮੀਨਾਜ਼ ਘਬਰਾਈ ਹੋਈ ਸੀ। ਦੇਖੋ, ਮੈਨੂੰ ਬਹੁਤੀ ਇੰਟਰੋ ਨਹੀਂ ਦੇਣੀ ਆਉਂਦੀ, ਫੋਨ ਕਰਨ ਵਾਲੇ ਨੇ ਆਖਿਆ। ਤੇਰੇ ਲਈ ਬਸ ਇੰਨਾ ਹੀ ਕਿ ਤੇਰੀ ਇਹ ਗਵਾਹੀ ਨਹੀਂ ਹੋਣੀ ਚਾਹੀਦੀ ਤੇਜ਼ਾਬ ਵਾਲੇ ਕੇਸ ਵਿੱਚ, ਨਹੀਂ ਤਾਂ ਆਪਣਾ ਹਿਸਾਬ ਲਾ ਲਵੀਂ। ਫਿਰ ਉਹ ਖਚਰੀ ਜਿਹੀ ਹਾਸੀ ਹੱਸਦਿਆਂ ਬੋਲਿਆ, ਦੇਖ ਲੈ, ਬਾਜ਼ਾਰ ਚੋਂ ਤੇਜ਼ਾਬ ਹਾਲੇ ਖਤਮ ਨਹੀਂ ਹੋਇਆ। ਸ਼ਾਮ ਤੱਕ ਉਹ ਦਰਵਾਜ਼ੇ ਨਾਲ ਹੀ ਲੱਗ ਕੇ ਬੈਠੀ ਰਹੀ। ਉਸ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ। ਦਰਵਾਜ਼ੇ ਦੀ ਘੰਟੀ ਖੜਕੀ। ਮੀਨਾਜ਼ ਘਬਰਾ ਕੇ ਉੱਠੀ। ਉਹ ਦਵਾ ਦਵ ਉਸਨੇ ਦਰਵਾਜ਼ਾ ਖੋਲ੍ਹਿਆ। ਰਵੀ ਦਫ਼ਤਰੋਂ ਵਾਪਸ ਆਇਆ ਸੀ। ਮੀਨਾਜ਼ ਨੂੰ ਇਸ ਹਾਲਤ ਵਿੱਚ ਦੇਖ ਕੇ ਰਵੀ ਘਬਰਾ ਗਿਆ। ਮੀਨਾਜ਼ ਨੇ ਉਸ ਨਾਲ ਚੰਬੜ ਕੇ ਰੋਣਾ ਸ਼ੁਰੂ ਕਰ ਦਿੱਤਾ। ਇਹ ਕੀ ਹੈ? ਰੋ ਕਿਉਂ ਰਹੀ ਹੈ? ਹੋਇਆ ਕੀ? ਰਵੀ ਦੇ ਪੁੱਛਣ ਉੱਪਰ ਉਸਨੇ ਟੈਲੀਫੋਨ ਉੱਪਰ ਮਿਲੀ ਧਮਕੀ ਬਾਰੇ ਦੱਸਿਆ। ਰਵੀ ਨੇ ਮੀਨਾਜ਼ ਨੂੰ ਹੌਸਲਾ ਦਿੱਤਾ, ਮੈਨੂੰ ਦੇਖੋ ਘਬਰਾਉਣ ਦੀ ਕੋਈ ਲੋੜ ਨਹੀਂ, ਮੈਂ ਹਾਂ ਨਾ ਤੇਰੇ ਨਾਲ, ਹਰ ਥਾਂ ਹਰ ਵੇਲੇ। ਮੈਂ ਹੁਣੇ ਆਪਣੇ ਦੋਸਤ ਸਿਮਰਨ ਨੂੰ ਫੋਨ ਕਰਦਾ, ਉਸਦੇ ਪਾਪਾ ਹਾਈ ਕੋਰਟ ਦੇ ਵਕੀਲ ਹਨ, ਕੁਝ ਨਾ ਕੁਝ ਇੰਤਜ਼ਾਮ ਅਸੀਂ ਕਰ ਲਵਾਂਗੇ। ਮੀਨਾਜ਼ ਨੇ ਰਵੀ ਨੂੰ ਦੱਸਿਆ ਕਿ ਜਿਸ ਨਿਸ਼ਾਨ ਨੂੰ ਮਿਟਾਉਣ ਦੀ ਗੱਲ ਉਹ ਕਰ ਰਿਹਾ ਸੀ, ਇਹ ਦਰਅਸਲ ਤੇਜ਼ਾਬ ਦੀ ਇੱਕ ਘਟਨਾ ਦਾ ਨਿਸ਼ਾਨ ਹੈ, ਜਿਸ ਨਾਲ ਉਸ ਦੀ ਇੱਕ ਸਹੇਲੀ ਰੇਣੂਕਾ ਦਾ ਸਭ ਕੁਝ ਬਰਬਾਦ ਹੋ ਗਿਆ ਸੀ। ਉਹ ਤੇ ਰੇਣੂਕਾ ਉਸ ਦਿਨ ਕੱਪੜੇ ਖਰੀਦ ਕੇ ਘਰ ਵਾਪਸ ਜਾ ਰਹੀਆਂ ਸਨ। ਦੋਵੇਂ ਇੱਕ ਕਾਫੀ ਹਾਊਸ ਵਿੱਚ ਕਾਫੀ ਪੀਣ ਲਈ ਰੁਕੀਆਂ। ਇੰਨੇ ਨੂੰ ਉੱਥੇ ਉਸ ਦਾ ਪਤੀ ਹਰਮਨ ਪਹੁੰਚ ਗਿਆ। ਉਸ ਦੇ ਨਾਲ ਉਸ ਦੀਆਂ ਦੋਵੇਂ ਕੁੜੀਆਂ ਸਨ। ਦੋਵਾਂ ਵਿੱਚ ਕੁਝ ਚਿਰ ਤੋਂ ਅਣਬਣ ਚੱਲ ਰਹੀ ਸੀ। ਰੇਣੂਕਾ ਨੇ ਸ਼ਾਇਦ ਅਦਾਲਤ ਵਿੱਚ ਤਲਾਕ ਲਈ ਕੇਸ ਕੀਤਾ ਹੋਇਆ ਸੀ। ਉਹ ਆਪਣੀਆਂ ਕੁੜੀਆਂ ਨੂੰ ਆਪਣੇ ਨਾਲ ਰੱਖਣਾ ਚਾਹੁੰਦੀ ਸੀ ਤੇ ਥੋੜ੍ਹੀ ਦੇਰ ਵਿੱਚ ਹੀ ਦੋਵਾਂ ਵਿੱਚ ਕਿਸੇ ਗੱਲ ਤੋਂ ਬੋਲ ਬੁਲਾਰਾ ਹੋ ਗਿਆ। ਉਹ ਸ਼ਾਇਦ ਕਹਿ ਰਿਹਾ ਸੀ ਕਿ ਉਸਨੇ ਆਪਣੀ ਮੰਗ ਵਿੱਚ ਸੰਦੂਰ ਪਾਉਣਾ ਕਿਉਂ ਛੱਡ ਦਿੱਤਾ। ਗੱਲ ਮਾਮੂਲੀ ਸੀ ਪਰ ਵੱਧ ਗਈ। ਉਸਨੇ ਰੇਣੂਕਾ ਨਾਲ ਜ਼ਬਰਦਸਤੀ ਕਰਨੀ ਚਾਹੀ। ਉਸਨੇ ਬੈਗ ਚੋਂ ਕੁਝ ਬਾਹਰ ਕੱਢਿਆ। ਇਹ ਇੱਕ ਜੈਮ ਦੀ ਬੋਟ- ਬੋਟਲ ਸੀ। ਮੀਨਾਜ਼ ਨੂੰ ਲੱਗਿਆ ਕਿ ਉਹ ਉਸਦੇ ਸਿਰ ਵਿੱਚ ਸੰਦੂਰ ਪਾਏਗਾ, ਪਰ ਫਿਰ ਇੱਕ ਝਟਕੇ ਨਾਲ ਰੇਣੂਕਾ ਦੀ ਦੁਨੀਆ ਬਦਲ ਗਈ। ਜੈਮ ਦੀ ਬੋਤਲ ਵਿੱਚ ਤੇਜ਼ਾਬ ਸੀ। ਉਹ ਬੋਤਲ ਰੇਣੂਕਾ ਦੇ ਸਿਰ ਵਿੱਚ ਖਾਲੀ ਕਰ ਦਿੱਤੀ। ਉਸ ਦੇ ਲੰਮੇ ਲੰਮੇ ਵਾਲ, ਖੂਬਸੂਰਤ ਚਿਹਰਾ, ਸਭ ਕੁਝ ਝੁਲਸ ਗਿਆ। ਉਸ ਨੂੰ ਬਚਾਉਂਦੇ ਹੋਏ ਕੁਝ ਤੇਜ਼ਾਬ ਮੀਨੂ ਉੱਪਰ ਵੀ ਪੈ ਗਿਆ। ਇਸ ਘਟਨਾ ਦੀ ਚਸ਼ਮਦੀਦ ਗਵਾਹ ਬਣੀ ਉਹ ਤੇ ਫਿਰ ਸ਼ੁਰੂ ਹੋਇਆ ਧਮਕੀਆਂ ਦਾ ਸਿਲਸਿਲਾ, ਇੱਕ ਤੋਂ ਬਾਅਦ ਇੱਕ। ਉਸ ਦੀ ਗਵਾਹੀ ਉੱਪਰ ਹੀ ਉਸ ਨੂੰ ਸਜ਼ਾ ਹੋਣੀ ਤੈਅ ਸੀ। ਉਸ ਦੇ ਪਾਪਾ ਨੇ ਉਸ ਨੂੰ ਮਲੇਸ਼ੀਆ ਭੇਜ ਦਿੱਤਾ ਨਾਨਾ ਜੀ ਦੇ ਕੋਲ। ਕੇਸ ਤਿੰਨ ਸਾਲ ਤੱਕ ਚੱਲਿਆ। ਫਿਰ ਉਹ ਜਿਵੇਂ ਆਊਟ ਆਫ ਟੱਚ ਹੋ ਗਈ। ਅੱਜ ਪਤਾ ਨਹੀਂ ਕਿਵੇਂ ਮੇਰਾ ਨੰਬਰ ਉਸ ਕੋਲ ਆ ਗਿਆ। ਤੂੰ ਘਬਰਾ ਨਾ, ਸਿਮਰਨ ਦੇ ਪਾਪਾ ਇਹੋ ਜਿਹੇ ਕੇਸ ਹੀ ਦੇਖਦੇ ਨੇ। ਆਪਾਂ ਇਸ ਹਰਮਨ ਨੂੰ ਤਾਂ ਸਜ਼ਾ ਦਵਾ ਕੇ ਰਹਾਂਗੇ। ਹਾਂ ਸੱਚ, ਰੇਣੂਕਾ ਦਾ ਕੀ ਬਣਿਆ? ਰਵੀ ਨੇ ਪੁੱਛਿਆ। ਉਹ ਵਿਚਾਰੀ ਨੇ ਬੜਾ ਦੁੱਖ ਭੋਗਿਆ। ਉਸ ਦਾ ਕਿਸੇ ਨੇ ਸਾਥ ਨਾ ਦਿੱਤਾ। ਮਾਂ ਪਹਿਲਾਂ ਹੀ ਮਤਰੇਈ ਸੀ, ਪਾਪਾ ਦੀ ਡੈਥ ਹੋ ਗਈ ਸੀ।
ਉਹ ਦੋ ਸਾਲ ਹਸਪਤਾਲਾਂ ਦੇ ਚੱਕਰ ਲਾਉਂਦੀ ਰਹੀ, ਪਰ ਆਖਰ ਉਸ ਦੀ ਇਨਫੈਕਸ਼ਨ ਇੰਨੀ ਵੱਧ ਗਈ ਕਿ ਉਸ ਵਿਚਾਰੀ ਨੂੰ ਆਪਣੀ ਜਾਨ ਗਵਾਉਣੀ ਪਈ। ਤੂੰ ਚਿੰਤਾ ਨਾ ਕਰ, ਆਪਾਂ ਸਾਰੇ ਤੇਰੇ ਨਾਲ ਹਾਂ। ਤੇਰਾ ਤਾਂ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ ਮੇਰੇ ਹੁੰਦਿਆਂ, ਰਵੀ ਨੇ ਕਿਹਾ। ਆਪਾਂ ਗਵਾਹੀ ਦਿਆਂਗੇ। ਤੇ ਫਿਰ ਅਦਾਲਤ ਵਿੱਚ ਜਦੋਂ ਮੀਨਾਜ਼ ਪਹੁੰਚੀ, ਇਹ ਝੂਠ ਬੋਲਦੀ ਹੈ, ਕੀ ਸਬੂਤ ਹੈ ਇਸ ਦੇ ਕੋਲ ਕਿ ਇਹ ਉੱਥੇ ਉਸ ਸਮੇਂ ਮੌਜੂਦ ਸੀ? ਕਟਹਿਰੇ ਵਿੱਚ ਖੜਾ ਮੁਜਰਮ ਉੱਚੀ ਆਵਾਜ਼ ਵਿੱਚ ਬੋਲਿਆ। ਜੱਜ ਨੇ ਉਸ ਨੂੰ ਤਮੀਜ਼ ਦੇ ਦਾਇਰੇ ਵਿੱਚ ਰਹਿਣ ਲਈ ਕਿਹਾ। ਫਿਰ ਉਸਨੇ ਮੀਨਾਜ਼ ਵੱਲ ਦੇਖਿਆ। ਤੇਰੇ ਕੋਲ ਕੀ ਕੋਈ ਸਬੂਤ ਹੈ? ਮੀਨਾਜ਼ ਨੇ ਕੌੜੀਆਂ ਅੱਖਾਂ ਨਾਲ ਮੁਜਰਮ ਵੱਲ ਵੇਖਿਆ। ਫਿਰ ਉਸਨੇ ਆਪਣੀ ਬਾਂਹ ਤੋਂ ਕਮੀਜ਼ ਉੱਪਰ ਖਿੱਚ ਲਈ। ਬਾਂਹ ਦੇ ਮਾਸ ਉੱਪਰ ਤੇਜ਼ਾਬ ਦੇ ਸੜਨ ਦਾ ਨਿਸ਼ਾਨ ਸਭ ਨੇ ਦੇਖਿਆ। ਨਾਲ ਹੀ ਉਸਨੇ ਉਸ ਦਿਨ ਦੀ ਘਟਨਾ ਦਾ ਸਾਰਾ ਬਿਊਰਾ ਅਦਾਲਤ ਵਿੱਚ ਸੁਣਾ ਦਿੱਤਾ। ਉਸਨੇ ਦੇਖਿਆ ਕਿ ਮੁਜਰਮ ਛਟਪਟਾ ਰਿਹਾ ਸੀ। ਜੱਜ ਨੇ ਗੌਰ ਨਾਲ ਉਸ ਨਿਸ਼ਾਨ ਵੱਲ ਦੇਖਿਆ। ਮੀਨਾਜ਼ ਨੇ ਇੱਕ ਲਿਫਾਫੇ ਚੋਂ ਕੁਝ ਕਾਗਜ਼ ਕੱਢ ਕੇ ਜੱਜ ਦੀ ਮੇਜ਼ ਉੱਪਰ ਰੱਖ ਦਿੱਤੇ। ਜੱਜ ਸਾਹਿਬ, ਇਹ ਰਹੀ ਇਸ ਜ਼ਖਮ ਦੀ ਰਿਪੋਰਟ ਜੋ ਉਸੇ ਹਸਪਤਾਲ ਦੀ ਹੈ, ਉਸੇ ਸਮੇਂ ਦੀ ਹੈ ਜਦੋਂ ਰੇਣੂਕਾ ਇਸ ਦਰਿੰਦੇ ਦਾ ਸ਼ਿਕਾਰ ਬਣੀ। ਜੱਜ ਨੇ ਕੁਝ ਲਿਖਿਆ ਤੇ ਫਿਰ ਕਿਹਾ, ਦੋਸ਼ ਸਾਬਤ ਹੋ ਚੁੱਕਿਆ ਹੈ, ਇਸ ਦੀ ਸਜ਼ਾ ਦੁਪਹਿਰ ਤੋਂ ਬਾਅਦ ਸੁਣਾਈ ਜਾਏਗੀ। ਉਸ ਕੇਸ ਦਾ ਕੀ ਬਣਿਆ? ਮੁਜਰਮ ਨੂੰ ਇੱਕ ਬੇਗੁਨਾਹ ਨੂੰ ਮਾਰਨ ਦੇ ਦੋਸ਼ ਵਿੱਚ ਫਾਂਸੀ ਦੀ ਸਜ਼ਾ ਮਿਲੀ। ਇਨਸਾਫ ਨੇ ਆਪਣਾ ਕੰਮ ਕਰ ਲਿਆ। ਮੀਨੂ, ਇਹ ਤੇਰੀ ਗਵਾਹੀ ਦਾ ਨਿਸ਼ਾਨ ਨਹੀਂ, ਇਹ ਤੇਰੀ ਜਿੱਤ ਦਾ ਨਿਸ਼ਾਨ ਹੈ। ਇਸ ਨੂੰ ਮਿਟਾਇਆ ਨਹੀਂ ਜਾਣਾ ਚਾਹੀਦਾ। ਸੋ ਦੋਸਤੋ, ਇਹ ਸੀ ਮੇਰੀ ਅੱਜ ਦੀ ਕਹਾਣੀ। ਅਗਲੀ ਕਹਾਣੀ ਲੈ ਕੇ ਫਿਰ ਕਿਸੇ ਦਿਨ ਹਾਜ਼ਰ ਹੋਵਾਂਗੇ। ਸ਼ੁਕਰੀਆ।